ਬੜੀ ਸੋਹਣੀ ਦਸਤਾਰ ਸਜਾਈ ਹੈ ਬਈ, ਇਹ ਕਿੰਨੇ ਪੇਚ ਨੇ?
15 ਪੇਚ ਨੇ ਜੀ।
15 ਪੇਚ ਨੇ। ਕਿੰਨੇ ਮੀਟਰ ਦੀ ਹੈ ਇਹ?
ਇਹ 8 ਮੀਟਰ ਦੀ ਹੈ ਜੀ।
8 ਮੀਟਰ ਹੈ।
ਹਾਂਜੀ ਹਾਂਜੀ।
ਨੌਜਵਾਨ ਦੀ ਦਸਤਾਰ ਸਜਾਈ ਜਾ ਰਹੀ ਹੈ। ਹੋਰ ਵੀ ਬਹੁਤ ਸਾਰੇ, ਚਾਹੇ ਬੱਚੇ ਹੋਣ ਚਾਹੇ ਉਮਰ ਦਰਾਜ਼ ਹੋਣ, ਉਹ ਦਸਤਾਰਾਂ ਇੱਥੇ ਸਜਾ ਵੀ ਰਹੇ ਨੇ।
ਗੁਰੂ ਜੀ ਨੇ ਸਾਨੂੰ ਪਗੜੀ ਦੀ ਬਖਸ਼ਿਸ਼ ਵੀ ਕੀਤੀ, ਜੋ ਸਿਰ ਤੇ ਪਗੜੀ ਸਜਾ ਕੇ ਰੱਖਦਾ। ਜਦੋਂ ਮੈਨੂੰ ਵੀ ਮੌਕਾ ਮਿਲਿਆ ਕਾਲਜ ਦੇ ਵੱਖ-ਵੱਖ ਕੰਮਾਂ ਲਈ ਦੇਸ਼ ਤੇ ਵਿਦੇਸ਼ ਦੇ ਵਿੱਚ ਜਾਣ ਦਾ, ਜਦੋਂ ਅਸੀਂ ਪਗੜੀ ਬੰਨ੍ਹ ਕੇ ਜਾਂਦੇ ਹਾਂ, ਉੱਥੋਂ ਸਾਡੀ ਪਗੜੀ ਦੇਖ ਕੇ ਦੂਰੋਂ ਪਹਿਚਾਣ ਆ ਜਾਂਦੇ ਹਾਂ ਤੇ ਸਰਦਾਰ ਜੀ ਦਾ ਇੱਕ ਬੜਾ ਨਾਮਨਾ ਮਿਲਦਾ ਸਾਰਿਆਂ ਨੂੰ ਜਿਨ੍ਹਾਂ ਨੇ ਪਗੜੀ ਸਜਾਈ ਹੁੰਦੀ ਆ। ਜੋ ਇੱਥੇ ਆ ਕੇ ਪ੍ਰਣ ਕਰਦੇ ਨੇ ਕਿ ਅਸੀਂ ਅੱਗੇ ਤੋਂ ਪੱਗ ਬੰਨਾਂਗੇ, ਤੇ ਉਹਨਾਂ ਨੂੰ ਉਸ ਮੌਕੇ ਤੇ ਪੱਗ ਵੀ ਦਿੱਤੀ ਜਾਂਦੀ ਆ ਤੇ ਸੋਹਣੀ ਦਸਤਾਰ ਸਜਾਈ ਜਾਂਦੀ ਆ।
ਤੁਹਾਨੂੰ ਦੇਖ ਕੇ ਕੋਈ ਕਹਿੰਦਾ ਵੀ ਬਾਈ ਹੁਣ ਮੈਂ ਵੀ ਦਸਤਾਰ ਬੰਨਿਆ ਕਰਨੀ ਆ, ਮੈਂ ਦਾੜੀ ਕੇਸ ਰੱਖ ਲੈਣੇ ਆ, ਲੱਗਦਾ ਵੀ ਕਿਤੇ ਨਾ ਕਿਤੇ ਸਹੀ ਰਸਤੇ ਜਵਾਨੀ ਪੈਂਦੀ ਨਜ਼ਰ ਆ ਰਹੀ ਹੈ?
ਹਾਂਜੀ ਹਾਂਜੀ, ਬਿਲਕੁਲ ਜੀ। ਜਦੋਂ ਸਾਡੇ ਜਿੰਨੇ ਵੀ ਉਰੇ ਦਸਤਾਰ ਕੋਚ ਸਾਹਿਬਾਨ ਨੇ ਜਿਹੜੇ ਆਉਂਦੇ ਨੇ, ਵੱਖ-ਵੱਖ ਇਲਾਕਿਆਂ ਤੋਂ ਆਉਂਦੇ ਨੇ, ਤੇ ਉਹਨਾਂ ਨੂੰ ਦੇਖ ਕੇ ਅਸੀਂ ਜਿਵੇਂ ਕੈਂਪ ਲਗਾਉਂਦੇ, ਉਹਨਾਂ ਨੂੰ ਦੇਖ ਕੇ ਜਿਹੜੇ ਬੱਚੇ ਨੇ ਐਪਰੀਸ਼ੀਏਟ ਹੁੰਦੇ ਨੇ। ਸੋ ਇਹ ਜਿਹੜੇ ਦਸਤਾਰ ਕੋਚ ਨੇ, ਇਹਨਾਂ ਦਾ ਵੀ ਬਹੁਤ ਵੱਡਾ ਮੈਸੇਜ ਆ ਕਿ ਇਹਨਾਂ ਨੂੰ ਦੇਖ ਕੇ ਬੱਚੇ ਨੇ ਜਿਹੜੇ ਉਹ ਸਿੱਖੀ ਵੱਲ ਵੱਧ ਰਹੇ ਨੇ।
SrifatehgarhSahib ਦੀ ਪਵਿੱਤਰ ਧਰਤੀ ਤੇ ਸ਼ਹੀਦੀ ਜੋੜ ਸਭਾ ਦੇ ਦੌਰਾਨ ਲੱਖਾਂ ਦੀ ਗਿਣਤੀ ਵਿੱਚ ਸੰਗਤ ਜਿਹੜੀ ਕਿ ਇਕੱਤਰ ਹੁੰਦੀ ਹੈ। ਇਸ ਦੌਰਾਨ ਸੰਗਤ ਦੇ ਵਿੱਚ ਇੱਕ ਵੱਖਰੀ ਭਾਵਨਾ, ਇੱਕ ਵੱਖਰੀ ਸ਼ਰਧਾ ਦੇਖਣ ਨੂੰ ਮਿਲਦੀ ਹੈ ਤੇ ਉਸੇ ਭਾਵਨਾ ਨੂੰ ਸਿੱਧੇ ਰਸਤੇ ਪਾਉਣ ਦਾ ਕੰਮ ਕਰ ਰਹੇ ਨੇ ਦਸਤਾਰਾਂ ਸਿਖਾਉਣ ਵਾਲੇ ਨੌਜਵਾਨ। ਹਾਲਾਂਕਿ ਦਸਤਾਰਾਂ ਸਿਖਾਉਣ ਵਾਲੇ ਨੌਜਵਾਨ ਉਹਨਾਂ ਸੰਗਤ ਦੇ ਵਿੱਚੋਂ ਜੋ ਵੀ ਕੋਈ ਪ੍ਰਣ ਕਰਦਾ ਆ ਦਸਤਾਰ ਬੰਨ੍ਹਣ ਦੀ, ਦਾੜੀ ਕੇਸ ਰੱਖਣ ਦੀ, ਉਸ ਨੂੰ ਦਸਤਾਰ ਦੇ ਨਾਲ ਸਨਮਾਨਿਤ ਵੀ ਕੀਤਾ ਜਾਂਦਾ ਆ। ਨਾਲ ਦੀ ਨਾਲ ਸੰਗਤ ਦੇ ਆਕਰਸ਼ਣ ਦਾ ਕੇਂਦਰ ਵੀ ਬਣ ਰਹੀਆਂ ਨੇ ਇਹ ਸੋਹਣੀਆਂ ਸੋਹਣੀਆਂ ਦਸਤਾਰਾਂ। ਮੇਰੇ ਪਿੱਛੇ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਕਿ ਤੁਸੀਂ ਦੇਖ ਸਕਦੇ ਹੋ ਕਿ ਹਰ ਵਰਗ ਦਾ ਵਿਅਕਤੀ ਇੱਥੇ ਆ ਕੇ ਸੋਹਣੀ ਦਸਤਾਰ ਆਪਣੇ ਸਿਰ ਤੇ ਸਜਾਉਂਦਾ ਆ ਤੇ ਕਈ ਜਿਹੜੇ ਨੇ ਪ੍ਰਣ ਵੀ ਕਰਦੇ ਨੇ ਕਿ ਅਸੀਂ ਅੱਗੇ ਤੋਂ ਦਾੜੀ ਕੇਸ ਰੱਖ ਕੇ ਜਿਹੜਾ ਕਿ ਦਸਤਾਰਾਂ ਪੱਕੇ ਤੌਰ ਤੇ ਸਜਾਇਆ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਸੋਹਣੀਆਂ ਸੋਹਣੀਆਂ ਦਸਤਾਰਾਂ ਵਾਲੇ ਜਵਾਨ ਨੌਜਵਾਨ ਜਿਹੜੇ ਨੇ ਉਹ ਇਸ ਵਕਤ ਹਰ ਵਰਗ ਦੇ ਉਮਰ ਦੇ ਉੱਤੇ ਜਿਹੜੀ ਸੰਗਤ ਦੇ ਰੂਪ ਵਿੱਚ ਇਕੱਤਰ ਹੋਏ ਨੇ ਲੋਕ ਇੱਥੇ, ਉਹਨਾਂ ਦੇ ਸਿਰ ਤੇ ਦਸਤਾਰਾਂ ਸਜਾ ਕੇ ਦੇ ਰਹੇ ਨੇ। ਤੇ ਇਹ ਉਪਰਾਲਾ ਜਿੱਥੇ ਦਸਤਾਰਾਂ ਦੇ ਕੋਚ ਕਰਦੇ ਨੇ, ਜਿੱਥੇ ਨੌਜਵਾਨ ਕਰ ਰਹੇ ਨੇ, ਉੱਥੇ ਹੀ ਬਾਬਾ ਬੰਦਾ ਸਿੰਘ ਬਹਾਦਰ ਜੋ ਕਾਲਜ ਹੈ, ਇੰਜੀਨੀਅਰਿੰਗ ਕਾਲਜ ਹੈ, ਉਸ ਦੇ ਵੱਲੋਂ ਵੀ ਇਹ ਉਪਰਾਲਾ, ਇਹ ਸੇਵਾ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਇੱਥੇ ਆਈ ਸੰਗਤ ਨੂੰ ਦਸਤਾਰਾਂ ਵੱਲ ਜਿਹੜਾ ਕਿ ਲੈ ਕੇ ਜਾਇਆ ਜਾਵੇ, ਵੱਧ ਤੋਂ ਵੱਧ ਦਸਤਾਰਾਂ ਉਹਨਾਂ ਦੇ ਸਿਰਾਂ ਤੇ ਸਜਾਈਆਂ ਜਾਣ। ਕਾਲਜ ਦੇ ਪ੍ਰਿੰਸੀਪਲ ਲਖਵੀਰ ਸਿੰਘ ਜੀ ਮੇਰੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ ਕਿ ਇਸ ਉਪਰਾਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜੀ?
ਵਾਹਿਗੁਰੂ ਜੀ ਕੀ ਫਤਿਹ।
ਉਪਰਾਲਾ ਬੜਾ ਵਿਸ਼ੇਸ਼ ਹੈ ਤੇ ਜਿਹੜੇ ਇਹ ਦਿਨ ਨੇ ਇਹ ਵੀ ਬੜੇ ਪਵਿੱਤਰ, ਬੜੇ ਅਸੀਂ ਕਹਿ ਦਈਏ ਕਿ ਸਾਡੇ ਜ਼ਿੰਦਗੀ ਦੇ ਵਿੱਚ ਬੜੇ ਮਹੱਤਵ ਰੱਖਦੇ ਨੇ। ਕੀ ਮਕਸਦ ਤੁਹਾਡਾ ਰਹਿੰਦਾ ਆ ਇਸ ਉਪਰਾਲੇ ਲਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ, ਮਾਤਾ ਗੁਜਰੀ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਬਾਕੀ ਵੀ ਪਰਿਵਾਰਕ ਮੈਂਬਰਾਂ ਨੇ ਪੋਹ ਦੇ ਮਹੀਨੇ ਵਿੱਚ ਸ਼ਹੀਦੀ ਦੇ ਕੇ ਉਸ ਸਮੇਂ ਦੀ ਜ਼ਾਲਮ ਸਰਕਾਰ ਜੋ ਜ਼ੁਲਮ ਕਰ ਰਹੀ ਸੀ, ਉਸ ਦਾ ਟਾਕਰਾ ਕਰਨ ਲਈ ਸਾਨੂੰ ਸਾਰਿਆਂ ਨੂੰ ਪ੍ਰੇਰਿਤ ਕੀਤਾ, ਵਿਸ਼ੇਸ਼ ਕਰਕੇ ਸਿੱਖਾਂ ਨੂੰ। ਤੇ ਗੁਰੂ ਜੀ ਨੇ ਸਾਨੂੰ ਪਗੜੀ ਦੀ ਬਖਸ਼ਿਸ਼ ਵੀ ਕੀਤੀ, ਜੋ ਸਿਰ ਤੇ ਪਗੜੀ ਸਜਾ ਕੇ ਰੱਖਦਾ। ਜਦੋਂ ਮੈਨੂੰ ਵੀ ਮੌਕਾ ਮਿਲਿਆ ਕਾਲਜ ਦੇ ਵੱਖ-ਵੱਖ ਕੰਮਾਂ ਲਈ ਦੇਸ਼ ਤੇ ਵਿਦੇਸ਼ ਦੇ ਵਿੱਚ ਜਾਣ ਦਾ, ਜਦੋਂ ਅਸੀਂ ਪਗੜੀ ਬੰਨ੍ਹ ਕੇ ਜਾਂਦੇ ਹਾਂ, ਉੱਥੋਂ ਸਾਡੀ ਪਗੜੀ ਦੇਖ ਕੇ ਦੂਰੋਂ ਪਹਿਚਾਣ ਆ ਜਾਂਦੇ ਹਾਂ ਤੇ ਸਰਦਾਰ ਜੀ ਦਾ ਇੱਕ ਬੜਾ ਨਾਮਨਾ ਮਿਲਦਾ ਸਾਰਿਆਂ ਨੂੰ ਜਿਨ੍ਹਾਂ ਨੇ ਪਗੜੀ ਸਜਾਈ ਹੁੰਦੀ ਆ। ਇਸ ਲਈ ਬਾਬਾ ਬੰਦਾ ਸਿੰਘ ਇੰਜੀਨੀਅਰਿੰਗ ਕਾਲਜ, ਬਾਬਾ ਜੀਵਨ ਸਿੰਘ ਜੀ ਵੈਲਫੇਅਰ ਸੁਸਾਇਟੀ ਵੱਲੋਂ ਮਿਲ ਕੇ ਇਹ ਉਪਰਾਲਾ ਕੀਤਾ ਜਾਂਦਾ ਤਾਂ ਕਿ ਅਸੀਂ ਜਿਹੜੀ ਸਾਡੀ ਹੁਣ ਦੀ ਜਨਰੇਸ਼ਨ ਆ, ਜੋ ਪੱਗ ਬੰਨ੍ਹ ਰਹੇ ਨੇ ਉਹ ਬਹੁਤ ਵਧੀਆ ਨੇ, ਜਿਹੜੇ ਹੋਰ ਪੱਗ ਨਹੀਂ ਬੰਨ੍ਹਦੇ ਉਹਨਾਂ ਨੂੰ ਪ੍ਰੇਰਿਤ ਕੀਤਾ ਜਾ ਸਕੇ। ਤੇ ਜਦੋਂ ਸਾਡੇ ਕੋਚ ਸਾਹਿਬਾਨ, ਮੈਂ ਉਹਨਾਂ ਦਾ ਧੰਨਵਾਦੀ ਹਾਂ ਵਿਸ਼ੇਸ਼ ਕਰਕੇ, ਇੱਥੇ ਆ ਕੇ ਸੋਹਣੀ ਪੱਗ ਬੰਨ੍ਹਣ ਲਈ ਸਿਖਲਾਈ ਦਿੰਦੇ ਨੇ, ਤਾਂ ਸੋਹਣੀ ਪੱਗ ਦੇਖ ਕੇ ਕਾਫੀ ਜਾਣੇ ਪ੍ਰੇਰਿਤ ਹੋ ਜਾਂਦੇ ਨੇ, ਜੋ ਇੱਥੇ ਆ ਕੇ ਪ੍ਰਣ ਕਰਦੇ ਨੇ ਕਿ ਅਸੀਂ ਅੱਗੇ ਤੋਂ ਪੱਗ ਬੰਨਾਂਗੇ, ਤੇ ਉਹਨਾਂ ਨੂੰ ਉਸ ਮੌਕੇ ਤੇ ਪੱਗ ਵੀ ਦਿੱਤੀ ਜਾਂਦੀ ਆ ਤੇ ਸੋਹਣੀ ਦਸਤਾਰ ਸਜਾਈ ਜਾਂਦੀ ਆ। ਵਿਸ਼ੇਸ਼ ਕਰਕੇ ਸਾਡੇ ਜੋ ਇਹ ਲੰਗਰ ਪਿਛਲੇ ਕਾਫੀ ਸਾਲਾਂ ਤੋਂ ਚੱਲ ਰਹੇ ਨੇ, ਦੂਸਰੀਆਂ ਸਟੇਟਾਂ ਤੋਂ ਵੀ ਆ ਕੇ ਹਿੰਦੂ ਵੀਰਾਂ ਨੇ ਆ ਕੇ ਵੀ ਪੱਗਾਂ ਸਜਾਈਆਂ ਤੇ ਬਹੁਤ ਧੰਨਵਾਦ ਕੀਤਾ। ਤੇ ਉਹ ਇੱਕ ਆ ਕੇ ਵਿਸ਼ੇਸ਼ ਕਰਕੇ ਸਿੱਖਾਂ ਦਾ ਜੋ ਕਲਚਰ ਆ ਉਹਦੇ ਬਾਰੇ ਉਹਨਾਂ ਨੇ ਬੜਾ ਸਰਾਹਨਾ ਕੀਤੀ। ਜਿਸ ਤਰ੍ਹਾਂ ਅਸੀਂ ਪੰਗਤ 'ਚ ਬੈਠ ਕੇ ਲੰਗਰ ਇਕੱਠੇ ਛਕਦੇ ਹਾਂ, ਤੇ ਇਸੇ ਤਰ੍ਹਾਂ ਉਹ ਕਹਿੰਦੇ ਵੀ ਜਿੱਥੇ ਨਿਸ਼ਾਨ ਸਾਹਿਬ ਲੱਗਿਆ ਹੁੰਦਾ ਤੇ ਸਾਨੂੰ ਇਹ ਪਤਾ ਲੱਗ ਜਾਂਦਾ ਕਿ ਗੁਰੂ ਕਾ ਲੰਗਰ ਵਰਤੇਗਾ। ਤੇ ਉੱਥੇ ਅਸੀਂ ਜਿੱਦਾਂ ਭੁੱਖਿਆਂ ਨੂੰ ਲੰਗਰ ਵਰਤਾਉਂਦੇ ਹਾਂ, ਇੱਥੇ ਪੱਗਾਂ ਦਾ ਲੰਗਰ ਲੱਗਿਆ ਜੀ ਤੇ ਨਾਲ ਉਹਨਾਂ ਨੂੰ ਸਿਖਲਾਈ ਦਿੱਤੀ ਜਾਂਦੀ ਆ। ਮੈਂ ਚੈਨਲ ਦਾ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੇ ਇੱਥੇ ਆ ਕੇ ਕਵਰੇਜ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਸਰ। ਸੋ ਦਸਤਾਰਾਂ ਦਾ ਲੰਗਰ ਤੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਦੀ ਦਸਤਾਰ ਸਜਾਈ ਜਾ ਰਹੀ ਹੈ। ਹੋਰ ਵੀ ਬਹੁਤ ਸਾਰੇ, ਚਾਹੇ ਬੱਚੇ ਹੋਣ ਚਾਹੇ ਉਮਰ ਦਰਾਜ਼ ਹੋਣ, ਉਹ ਦਸਤਾਰਾਂ ਇੱਥੇ ਸਜਾ ਵੀ ਰਹੇ ਨੇ, ਯਾਨੀ ਕਿ ਨਾਲ ਦੀ ਨਾਲ ਪ੍ਰਣ ਵੀ ਕਰ ਰਹੇ ਨੇ। ਤੇ ਅੱਜ ਕੱਲ੍ਹ ਦਸਤਾਰਾਂ ਨੂੰ ਲੈ ਕੇ ਅਸੀਂ ਕਹਿ ਦਈਏ ਕਿ ਆਕਰਸ਼ਣ ਬੜਾ ਰਹਿੰਦਾ ਨੌਜਵਾਨਾਂ ਦੇ ਵਿੱਚ। ਕਿਸੇ ਨੇ ਪੇਚਾਂ ਵਾਲੀ, ਕਿਸੇ ਨੇ ਮੋਰਨੀ, ਕਿਸੇ ਨੇ ਪਟਿਆਲਾ ਸ਼ਾਹੀ ਤੇ ਕਿਸੇ ਨੇ ਜਿਵੇਂ ਇਸ ਵੀਰ ਨੇ ਸਜਾਈ ਆ ਵੱਟਾਂ ਵਾਲੀ ਪੱਗ ਅੱਜ ਕੱਲ੍ਹ ਇਹਨੂੰ ਕਿਹਾ ਜਾਂਦਾ। ਕੀ ਨਾਂ ਵੀਰ ਜੀ?
ਮੇਰਾ ਨਾਮ ਜੀ ਸੰਦੀਪ ਸਿੰਘ ਹੈ ਜੀ।
ਸੰਦੀਪ ਜੀ, ਕਿੱਥੋਂ ਆਉਣੇ ਹੋ?
ਮੈਂ ਜੀ ਆਪਣੇ ਮੰਜੀ ਸਾਹਿਬ ਕੋਲ ਆ ਜੀ, ਬੀਜੇ ਤੋਂ ਜੀ। ਹਾਂ ਜੀ।
ਵਿਸ਼ੇਸ਼ ਸੇਵਾ ਤੁਸੀਂ ਇੱਥੇ ਲੰਗਰ ਦੇ ਵਿੱਚ ਕਰ ਰਹੇ ਹੋ?
ਹਾਂਜੀ ਹਾਂਜੀ।
ਅੱਛਾ, ਕਿੱਦਾਂ ਦਾ ਮਹਿਸੂਸ ਹੁੰਦਾ ਆਪਦੇ ਉੱਤੇ? ਤਾਂ ਬਹੁਤ ਸੋਹਣੀ ਦਸਤਾਰ ਤੁਸੀਂ ਸਜਾਈ ਆਪਦੇ ਸਿਰ ਦੇ ਉੱਪਰ, ਪਰ ਜਦੋਂ ਕੋਈ ਆ ਕੇ ਤੁਹਾਡੀ ਸਰਾਹਨਾ ਕਰਦਾ, ਸ਼ਲਾਘਾ ਕਰਦਾ ਕਿ ਵੀਰ ਜੀ ਇਹੋ ਜਿਹੀ ਵੱਟਾਂ ਵਾਲੀ ਦਸਤਾਰ ਸਜਾਉਣੀ ਹੈ, ਉਦੋਂ ਕਿੰਨਾ ਕੁ ਮਹਿਸੂਸ ਹੁੰਦਾ ਮਾਣ ਆਪਦੇ ਆਪ?
ਹਾਂਜੀ, ਵਧੀਆ ਲੱਗਦਾ ਜੀ, ਜਦੋਂ ਨੌਜਵਾਨ ਆ ਕੇ, ਜਿਹੜਾ ਪਤਿਤ ਆ ਜੀ, ਜਿਹਨੇ ਕੇਸ ਨਹੀਂ ਰੱਖੇ ਹੋਏ, ਦਾੜਾ ਨਹੀਂ ਰੱਖਿਆ ਹੋਇਆ, ਆ ਕੇ ਦਸਤਾਰ ਦੀ ਮੰਗ ਕਰਦਾ, ਕਿਸੇ ਦਸਤਾਰ ਸਜਾਉਣੀ ਹੈ, ਵਧੀਆ ਲੱਗਦਾ ਕਿ ਸਾਨੂੰ ਦੇਖ ਕੇ ਕੋਈ ਹੋਰ ਵੀ ਐਪਰੀਸ਼ੀਏਟ ਹੋ ਰਿਹਾ, ਵਧੀਆ ਲੱਗਦਾ ਜੀ ਸਾਨੂੰ।
ਹੁਣ ਤੱਕ ਕਿੰਨੇ ਕੁ ਨੌਜਵਾਨਾਂ ਦੇ ਜਾਂ ਬੱਚਿਆਂ ਦੇ ਦਸਤਾਰਾਂ ਸਜਾ ਚੁੱਕੇ ਹੋ ਅੱਜ?
ਅੱਜ ਜੀ ਅਸੀਂ ਹਜੇ ਸ਼ੁਰੂਆਤੀ ਕੀਤਾ ਹੈ ਤੇ 10-12 ਬੱਚਿਆਂ ਤੇ ਜਿਹੜਾ ਮੈਂ ਦਸਤਾਰ ਸਜਾਤੀ। ਹਾਂਜੀ, ਤੇ ਸ਼ਾਮ ਤੱਕ ਫਿਰ ਵੱਧ ਤੋਂ ਵੱਧ ਸੇਵਾ ਕਰਾਂਗੇ ਜੀ। 3 ਦਿਨ ਆਪਣਾ ਉਰੇ ਦਸਤਾਰ ਸਿਖਲਾਈ ਕੈਂਪ ਹੁੰਦਾ ਹੈ ਜੀ।
ਤੁਹਾਨੂੰ ਦੇਖ ਕੇ ਕੋਈ ਕਹਿੰਦਾ ਵੀ ਬਾਈ ਹੁਣ ਮੈਂ ਵੀ ਦਸਤਾਰ ਬੰਨਿਆ ਕਰਨੀ ਆ, ਮੈਂ ਦਾੜੀ ਕੇਸ ਰੱਖ ਲੈਣੇ ਆ, ਲੱਗਦਾ ਵੀ ਕਿਤੇ ਨਾ ਕਿਤੇ ਸਹੀ ਰਸਤੇ ਜਵਾਨੀ ਪੈਂਦੀ ਨਜ਼ਰ ਆ ਰਹੀ ਹੈ?
ਹਾਂਜੀ ਹਾਂਜੀ, ਬਿਲਕੁਲ ਜੀ। ਜਦੋਂ ਸਾਡੇ ਜਿੰਨੇ ਵੀ ਉਰੇ ਦਸਤਾਰ ਕੋਚ ਸਾਹਿਬਾਨ ਨੇ ਜਿਹੜੇ ਆਉਂਦੇ ਨੇ, ਵੱਖ-ਵੱਖ ਇਲਾਕਿਆਂ ਤੋਂ ਆਉਂਦੇ ਨੇ, ਤੇ ਉਹਨਾਂ ਨੂੰ ਦੇਖ ਕੇ ਅਸੀਂ ਜਿਵੇਂ ਕੈਂਪ ਲਗਾਉਂਦੇ, ਉਹਨਾਂ ਨੂੰ ਦੇਖ ਕੇ ਜਿਹੜੇ ਬੱਚੇ ਨੇ ਐਪਰੀਸ਼ੀਏਟ ਹੁੰਦੇ ਨੇ। ਸੋ ਇਹ ਜਿਹੜੇ ਦਸਤਾਰ ਕੋਚ ਨੇ, ਇਹਨਾਂ ਦਾ ਵੀ ਬਹੁਤ ਵੱਡਾ ਮੈਸੇਜ ਆ ਕਿ ਇਹਨਾਂ ਨੂੰ ਦੇਖ ਕੇ ਬੱਚੇ ਨੇ ਜਿਹੜੇ ਉਹ ਸਿੱਖੀ ਵੱਲ ਵੱਧ ਰਹੇ ਨੇ। ਵਧੀਆ ਲੱਗਦਾ ਜੀ ਬਹੁਤ।
ਇਹ ਬੜਾ ਅਹਿਮ ਹੋ ਜਾਂਦਾ ਆ। ਦਸਤਾਰ ਸਜਾਈ ਜਾ ਰਹੀ ਆ, ਇੱਕ ਨੌਜਵਾਨ ਨੇ ਦਸਤਾਰ ਸਜਾਈ ਹੈ ਜੀ ਹੁਣੇ ਤੁਹਾਡੇ। ਕੀ ਨਾਮ ਹੈ ਜੀ?
ਜਸਨੂਰ ਸਿੰਘ ਜੀ।
ਕਿੱਥੋਂ ਆਏ ਹੋ?
ਕਾਲ ਚਰਾਣੀ ਤੋਂ, ਜ਼ਿਲ੍ਹਾ ਬਠਿੰਡਾ।
ਬਠਿੰਡਾ ਤੋਂ?
ਹਾਂਜੀ।
ਬੜੀ ਦੂਰੋਂ ਆਏ ਹੋ। ਅੱਛਾ, ਪਹਿਲਾਂ ਦਸਤਾਰ ਸਜਾਉਂਦੇ ਰਹਿੰਦੇ ਹੋ ਸਿਰ ਤੇ?
ਹਾਂਜੀ, ਸਜਾਉਂਦੇ ਨੇ।
ਆਪ ਸਜਾਉਣੇ ਹੋ ਕਿ ਸਜਾ ਕੇ ਦਿੰਦਾ?
ਨਹੀਂ, ਸਜਾ ਕੇ ਦਿੰਦਾ ਜੀ ਆਪ ਨੇ। ਹਾਂਜੀ।
ਤੇ ਕਿੱਦਾਂ ਦਾ ਮਹਿਸੂਸ ਹੁੰਦਾ ਬਿਨਾਂ ਦਸਤਾਰ ਤੋਂ ਦਸਤਾਰ ਦੇ ਨਾਲ, ਫਰਕ ਕੀ ਲੱਗਦਾ?
ਬਹੁਤ ਚੰਗਾ ਲੱਗ ਰਿਹਾ ਜੀ, ਵੀ ਆਪ ਸਿੱਖਣ ਦੀ ਕੋਸ਼ਿਸ਼ ਕਰਾਂਗੇ।
ਕੀ ਬਾਤ ਹੈ, ਆਪ ਸਿੱਖਣ ਦੀ ਕੋਸ਼ਿਸ਼ ਕਰੋ।
ਹਾਂਜੀ।
ਚਲੋ, ਇਹ ਇਹਨਾਂ ਦਾ ਕਹਿਣਾ ਕਿ ਆਪ ਸਿੱਖਣ ਦੀ ਕੋਸ਼ਿਸ਼ ਕਰਾਂਗੇ। ਸੋ ਬੜੀ ਸੋਹਣੀ ਦਸਤਾਰ ਸਜਾਈ ਹੈ ਬਈ, ਇਹ ਕਿੰਨੇ ਪੇਚ ਨੇ?
15 ਪੇਚ ਨੇ ਜੀ।
15 ਪੇਚ ਨੇ। ਕਿੰਨੇ ਮੀਟਰ ਦੀ ਹੈ ਇਹ?
ਇਹ 8 ਮੀਟਰ ਦੀ ਹੈ ਜੀ।
8 ਮੀਟਰ ਹੈ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਸਮਾਂ ਲੱਗਦਾ?
ਦੇਖੋ ਜੀ, ਵੀਰ ਦਾ ਮੈਂ ਪਿਛਲੇ ਵਾਰ ਇੰਟਰਵਿਊ ਦੇਖਿਆ ਸੀ, ਮੈਨੂੰ ਬੜਾ ਚੰਗਾ ਲੱਗਾ ਸੀ। ਵੀਰਾ ਕਹਿੰਦਾ ਸਾਨੂੰ 20 ਤੋਂ 25 ਮਿੰਟ ਲੱਗਦੇ ਨੇ, ਕਿਉਂਕਿ ਇੱਕ ਪੱਗ ਅਸੀਂ ਸਵੇਰੇ ਸਜਾ ਲੈਂਦੇ ਹਾਂ, ਉਹ ਪੱਗ ਸਾਨੂੰ ਸਾਰਾ ਦਿਨ ਸਜਾ ਕੇ ਰੱਖਦੀ ਹੈ। ਸੋ ਇਹਦੇ 'ਚ ਮੇਰਾ ਇਹ ਆ ਵੀ ਜੇ ਅਸੀਂ ਦਸਤਾਰ ਬੰਨ੍ਹਣੇ ਆ, ਇਹਦੇ ਵਿੱਚ ਅਸੀਂ ਸਮਾਂ ਨਾ ਵਿਚਾਰੀ ਅਗਰ 20 ਤੋਂ 25 ਮਿੰਟ ਲਗਾਉਂਦੇ ਹਾਂ, ਕਿਉਂਕਿ ਇੱਕ ਰਾਜੇ ਨੂੰ
ਮੈਂ ਤਾਂ ਵੈਸੇ ਇੱਕ ਪੁੱਛਿਆ, ਮੈਂ ਵੀ ਸਜਾਉਣਾ ਆ ਪਰ ਮੈਨੂੰ ਓਨਾ ਟਾਈਮ ਨਹੀਂ ਲੱਗਦਾ, ਮੈਂ ਤਾਂ ਪੁੱਛਿਆ ਵੀ ਮੈਂ ਵੀ ਇੱਕ ਦੋ ਵਾਰ ਕੋਸ਼ਿਸ਼ ਕੀਤੀ ਹੈ ਇੰਨੇ ਪੇਚ ਪਾਉਣ ਦੀ।
ਦੇਖੋ, ਇਹ ਸਾਹਿਬਜ਼ਾਦਿਆਂ ਦੀ ਮਿਹਰ ਹੈ ਜੀ, ਕਿਉਂਕਿ ਮੈਂ ਵੀ ਅੱਜ ਤੋਂ ਕਾਫੀ ਟਾਈਮ ਪਹਿਲਾਂ ਮੇਰੇ ਵਾਲ ਕਟਿੰਗ ਸੀ ਜੀ, ਮੈਂ ਕਲੀਨ ਸ਼ੇਪ ਦੇ ਵਿੱਚ ਸੀ ਜੀ, ਤੇ ਜਦੋਂ ਮੈਂ ਵੀਰਾਂ ਨੂੰ ਦੇਖਦਾ ਸੀ ਦਸਤਾਰਾਂ ਬੰਨ੍ਹਦੇ ਹੋਏ ਤਾਂ ਮੇਰੇ ਮਨ 'ਚ ਬੜਾ ਚਾਅ ਹੁੰਦਾ ਸੀ ਵੀ ਮੈਂ ਵੀ ਸਿੱਖੀ ਵਾਲੀ ਪ੍ਰਣ, ਸਿੱਖੀ ਪ੍ਰਣ ਕਰਾਂ ਔਰ ਅੰਮ੍ਰਿਤ ਛਕਾਂ। ਸੋ ਕਾਫੀ ਸਮਾਂ ਬੀਤਿਆ, 10 ਕੁ ਸਾਲ ਪਹਿਲਾਂ ਮੈਂ ਗੁਰੂ ਵਾਲਾ ਬਣ ਗਿਆ ਸੀ ਤੇ ਅੰਮ੍ਰਿਤ ਵਗੈਰਾ ਛਕ ਲਿਆ ਸੀ ਜੀ।
ਕਿਉਂ ਜ਼ਰੂਰੀ ਮੰਨਦੇ ਹੋ ਇਹ ਚੀਜ਼ਾਂ? ਇੱਕ ਸਵਾਲ ਹੈ ਕਿ ਦਸਤਾਰ ਸਜਾਉਣੀ, ਦਾੜਾ ਕੇਸ ਰੱਖਣਾ, ਗੁਰੂ ਵਾਲੇ ਬਣਨਾ, ਇਹ ਜ਼ਰੂਰੀ ਕਿਉਂ ਆ?
ਦੇਖੋ, ਜ਼ਰੂਰੀ ਮੈਂ ਇਹ ਗੱਲ ਨੂੰ ਸਮਝਦਾ, ਦੇਖੋ ਜਿਹੜਾ ਜਿਹਨੇ ਵੀ ਸਿੱਖ ਘਰ ਦੇ ਵਿੱਚ ਜਨਮ ਲਿਆ, ਉਹਨੂੰ ਇੱਕ ਨਾ ਇੱਕ ਵਾਰੀ ਆਪਣਾ ਦਸਵੇਂ ਪਾਤਸ਼ਾਹ ਦਾ ਜੀਵਨ ਪੜ੍ਹਨਾ ਚਾਹੀਦਾ ਹੈ। ਦਸਵੇਂ ਪਾਤਸ਼ਾਹ ਦੇ ਆਪਣੇ ਜਿਹੜੇ ਚਾਰ ਸਾਹਿਬਜ਼ਾਦੇ ਨੇ, ਉਹਨਾਂ ਬਾਰੇ ਜ਼ਰੂਰ ਪੜ੍ਹਨਾ ਚਾਹੀਦਾ, ਕਿਉਂਕਿ ਛੋਟੇ ਛੋਟੇ ਬੱਚਿਆਂ ਨੇ ਦੇਖੋ ਜੀ ਨੀਹਾਂ ਵਿੱਚ ਚਿਣਨ ਵੇਲੇ ਉਹਨਾਂ ਨੇ ਇਹ ਵੀ ਨਹੀਂ ਦੇਖਿਆ ਹੈਗਾ ਵੀ ਕਿ ਕਾਫੀ ਜ਼ਿਆਦਾ ਉਹਨਾਂ ਨੂੰ ਲਾਲਚ ਵਗੈਰਾ ਦਿੱਤੇ ਗਏ ਵੀ ਇਹ ਕਰ ਵੀ ਤੁਸੀਂ ਮੁਸਲਮਾਨ ਬਣ ਜਾਓ, ਪਰ ਉਹਨਾਂ ਨੇ ਆਪਣੀ ਸਿੱਖੀ ਸਿਧਾਂਤ ਨਹੀਂ ਛੱਡਿਆ ਹੈਗਾ। ਉਹ ਇਸ ਕਰਕੇ ਮੇਰੇ ਹਿਸਾਬ ਨਾਲ ਤੁਸੀਂ ਹਰ ਚੀਜ਼ ਤੋਂ ਸਿੱਖ ਦਾ ਮਤਲਬ ਹੀ ਸਿੱਖਣਾ ਜੀ, ਸਾਰੀ ਉਮਰ ਹਰ ਚੀਜ਼ ਤੋਂ ਸਿੱਖਣਾ ਜੀ। ਇੱਥੋਂ ਹਰ ਇੱਕ ਵੱਡਾ, ਕੋਈ ਵੱਡਾ ਹੈ, ਕੋਈ ਛੋਟਾ ਹੈ, ਸੋ ਮੇਰਾ ਇਹ ਸਿਧਾਂਤ ਹੈ ਵੀ ਹਰ ਇਨਸਾਨ ਤੋਂ ਸਿੱਖੀ ਜਾਵੇ ਗੱਲ, ਤਾਂ ਸਿੱਖੀ ਉਹ ਸਿਧਾਂਤ ਹੋਈ।
ਧੰਨਵਾਦ, ਵਿਚਾਰ ਪੇਸ਼ ਕੀਤੇ ਆਪਦੇ। ਤੇ ਹੋਰ ਵੀ ਜਿਹੜੇ ਪ੍ਰਬੰਧਕ ਨੇ, ਤੁਸੀਂ ਦੇਖ ਸਕਦੇ ਹੋ ਕਿ ਸੋਹਣੀਆਂ ਦਸਤਾਰਾਂ ਜਿਹੜੀਆਂ ਸਜਾਈਆਂ ਜਾ ਰਹੀਆਂ ਨੇ।
ਇੱਕ ਭੁਝੰਗੀ ਮੈਂ ਕਹਾਂਗਾ ਕਿ ਛੋਟੀ ਉਮਰ ਦੇ ਕੋਚ ਸਾਹਿਬ ਨੇ ਜਿਹੜੇ ਉਹ ਦਸਤਾਰ ਸਜਾ ਰਹੇ ਨੇ। ਇਹ ਵੀ ਆਪਣੇ ਆਪ ਦੇ ਵਿੱਚ ਬੜਾ ਖਿੱਚਵਾਂ, ਦਿਲ ਖਿੱਚਵਾਂ ਅਸੀਂ ਕਹਿ ਦਈਏ ਕਿ ਤਸਵੀਰ ਹੈ ਕਿ ਇੱਕ ਨੌਜਵਾਨ ਬੱਚਾ ਜਿਹੜਾ ਕਿ ਆ ਉਹ ਕਿਸੇ ਹੋਰ ਸੱਜਣ ਦੇ ਦਸਤਾਰ ਸਜਾ ਕੇ ਦੇ ਰਿਹਾ। ਕੀ ਨਾਮ ਹੈ ਜੀ?
ਏਕਨੂਰ ਸਿੰਘ।
ਏਕਨੂਰ ਸਿੰਘ। ਕਿੰਨੀ ਕੁ ਉਮਰ ਹੈ?
12 ਸਾਲ।
12 ਸਾਲ ਦੀ ਹੈ। ਅਕਸਰ ਹੀ ਇੱਥੇ ਆਉਣੇ ਹੋ ਜਾਂ ਪਹਿਲੀ ਵਾਰ ਆਏ ਹੋ?
ਆਨੇ ਜੀ ਅਕਸਰ। ਹਾਂਜੀ।
ਕੀ ਫਿਰ ਇੱਥੋਂ ਸਿੱਖਿਆ ਲੈ ਕੇ ਜਾਂਦੇ ਹੋ?
ਕੇਸ ਕਟਾਣੇ ਨਹੀਂ ਚਾਹੀਦੇ ਹੈਗੇ, ਪੱਗ ਸਿਰ ਢੱਕ ਕੇ ਰੱਖਣਾ ਚਾਹੀਦਾ, ਸਿਰ ਬੇਅਦਬੀ ਨਹੀਂ ਕਰਨੀ ਚਾਹੀਦੀ।
ਦਸਤਾਰ ਕਦੋਂ ਬੰਨਣ ਲੱਗ ਪਏ ਸੀ?
ਮੈਂ ਜੀ 8 ਸਾਲ ਦੀ ਉਮਰ 'ਚ। ਹਾਂਜੀ।
ਤੇ ਹੁਣ ਕਿੰਨਾ ਚਿਰ ਹੋ ਗਿਆ ਕਿਸੇ ਹੋਰ ਦੇ ਦਸਤਾਰ ਸਜਾਉਂਦਿਆਂ ਨੂੰ?
ਹਾਲੇ ਤਾਂ ਜੀ ਇੰਨਾ ਟਾਈਮ ਨਹੀਂ ਹੋਇਆ, ਸਾਲ ਕੇ ਹੋਇਆ। ਹਾਂਜੀ।
ਨਵੇਂ ਨਵੇਂ ਲੱਗੇ ਹੋ?
ਹਾਂਜੀ।
ਸੋ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ। ਹਰਪ੍ਰੀਤ ਸਾਡੇ ਨਾਲ ਨੇ। ਬਾਈ ਜੀ, ਲੰਗਰ ਦੀ ਸੇਵਾ ਦਸਤਾਰਾਂ ਦੇ ਤੁਸੀਂ ਹਰ ਸਾਲ ਹੀ ਇੱਥੇ ਉਪਰਾਲਾ ਕਰਦੇ ਹੋ, ਹਰ ਸਾਲ ਕੁਝ ਵੱਖਰਾ ਵੇਖਣ ਨੂੰ ਵੀ ਮਿਲਦਾ ਹੈ, ਹੁੰਦਾ ਵੀ ਹੈ ਹਨਾ ਵੱਖਰਾ। ਜਦੋਂ ਅੱਜ ਉਪਰਾਲਾ ਸ਼ੁਰੂ ਕੀਤਾ, ਕੀ ਟੀਚਾ ਰੱਖਿਆ ਸੀ ਐਤਕੀ 3 ਦਿਨਾਂ ਦੇ ਵਿੱਚ ਕਿੰਨੇ ਨੌਜਵਾਨ ਨੇ ਜਿਹੜੇ ਉਹ ਦਸਤਾਰਧਾਰੀ ਕਰਦੇ ਨੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਮਹਾਰਾਜ ਨੂੰ ਹੀ ਪਤਾ ਵੀ ਕੀ ਟੀਚਾ ਜਾਂ ਕੀ ਕਿਹਨੇ ਆਉਣਾ ਕਿਹਨੇ ਜਾਣਾ, ਸਾਨੂੰ ਨਹੀਂ ਪਤਾ। ਮਤਲਬ ਹਰ ਸਾਲ ਦਿਨੋਂ ਦਿਨ ਕੰਮ ਵੱਧਦਾ ਹੀ ਜਾਂਦਾ ਜੀ। ਜਿਵੇਂ ਹੁਣ ਸਵੇਰ ਤੋਂ ਹੀ ਕਤਾਰਾਂ ਦੀ ਤਦਾਰ 'ਚ ਮਤਲਬ ਲੱਗ ਕੇ ਆਪਣੇ ਕੋਲੇ ਕੋਚ ਵੀ ਪੂਰੇ ਪੰਜਾਬ ਤੋਂ ਆਏ ਹੋਏ ਨੇ, ਉਹਨਾਂ ਦੇ ਰਿਹਾਇਸ਼ ਉਰੇ ਕਰੀ ਹੋਈ ਆ, 3 ਦਿਨ ਉਹਨਾਂ ਨੇ ਉਰੇ ਹੀ ਰਹਿਣਾ। ਵੀ ਇਹ ਗੁਰੂ ਗੋਬਿੰਦ ਸਿੰਘ ਦੀ ਬਖਸ਼ੀ ਦਸਤਾਰ ਆ ਜਿਹੜੀ, ਇਹ ਸਾਨੂੰ ਮਤਲਬ ਹਰੇਕ ਸਾਲ ਸੇਵਾ ਕਰਨ ਦਾ ਮੌਕਾ ਮਿਲਦਾ। ਜਿਹੜੇ ਕੋਚ ਵੀ ਆਉਂਦੇ ਨੇ ਆਪਣੇ ਕੋਲੇ ਸੇਵਾ ਭਾਵਨਾ ਨਾਲ ਹੀ ਆਉਂਦੇ ਨੇ। ਮਤਲਬ ਅਨੇਕਾਂ ਹੀ ਦਸਤਾਰ ਵਾਲੇ ਸਜਾ ਕੇ ਮਤਲਬ ਪੱਕੇ ਤੌਰ ਤੇ ਪ੍ਰਣ ਕਰਕੇ ਜਾਂਦੇ ਆ ਵੀ ਅਸੀਂ ਅੱਜ ਤੋਂ ਬਾਅਦ ਕਤਲ ਕੇਸ ਨਹੀਂ ਕਰਾਵਾਂਗੇ ਜੀ। ਹਾਂਜੀ।
ਜਦੋਂ ਕੋਈ ਪ੍ਰਣ ਕਰਦਾ ਹੈ, ਉਹਦੇ ਲਈ ਬੜਾ ਜ਼ਰੂਰੀ ਹੋ ਜਾਂਦਾ ਹੈ ਦਸਤਾਰ ਨੂੰ ਸਿਰ ਤੇ ਸਜਾ ਕੇ ਰੱਖਣਾ ਜਾਂ ਆਉਂਦੇ ਸਮੇਂ ਲਈ ਸਜਾਉਣਾ। ਉਹ ਇੱਕ ਇੱਥੇ ਤਾਂ ਹੋ ਸਕਦਾ ਕਿ ਭਾਵਨਾ ਦੇ ਵਿੱਚ ਵਹਿ ਕੇ ਪ੍ਰਣ ਕਰਦਾ ਹੋਵੇ, ਪਰ ਉਹਦੀ ਅੱਗੇ ਪੈਰਵਾਈ ਕਰਨੀ ਵੀ ਲਾਜ਼ਮੀ ਬਣ ਜਾਂਦੀ ਆ। ਜਾਂ ਅੱਗੇ ਉਹਦੇ ਵਿੱਚ ਤੁਸੀਂ ਇਹੋ ਜਿਹਾ ਕੀ ਮਤਲਬ ਜਜ਼ਬਾ ਭਰ ਕੇ ਜਾਂਦੇ ਹੋ, ਭਰ ਕੇ ਦਿੰਦੇ ਹੋ ਕਿ ਉਹ ਇਸ ਪ੍ਰਣ ਤੇ ਕਾਇਮ ਰਵੇ?
ਉਹ ਅਗਲਾ ਕਹਿੰਦਾ ਅਸੀਂ ਸ਼ਹੀਦਾਂ ਦੀ ਧਰਤੀ ਤੇ ਆ ਗਏ, ਵੀ ਸਾਹਮਣੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਆ, ਵੀ ਇਦੋਂ ਵੱਡੀ ਕੋਈ ਧਰਤੀ ਨਹੀਂ ਦੁਨੀਆ ਦੀ, ਮਹਿੰਗੀ ਧਰਤੀ ਆ। ਇੱਥੇ ਅਸੀਂ ਪ੍ਰਣ ਕਰ ਲਿਆ, ਇੱਕ ਸਾਡੇ ਲਈ ਬਹੁਤ ਵੱਡੀ ਸਾਨੂੰ ਦਾਤ ਹੀ ਮਿਲ ਗਈ, ਬਖਸ਼ਿਸ਼ ਹੋ ਗਈ। ਵੀ ਮਤਲਬ ਜਿਹੜਾ ਪ੍ਰਣ ਕਰ ਗਿਆ ਉਹ ਨਾਲ ਹੋਰ ਨੂੰ ਵੀ ਲੈ ਕੇ ਆਉਂਦਾ ਤੇ ਸਾਤੋਂ ਟਾਈਮ ਬਾਉਂਡ ਜਿਵੇਂ ਉਹਨਾਂ ਨੂੰ ਠੀਕ ਲੱਗਦਾ ਉਹ ਦਸਤਾਰਾਂ ਵੀ ਲੈ ਕੇ ਜਾਂਦੇ ਆ, ਬਾਅਦ 'ਚ ਵੀ ਦਸਤਾਰਾਂ ਲੈ ਜਾਂਦੇ ਆ ਜੀ।
ਅੱਜ ਤੱਕ ਹੁਣ ਤੱਕ ਮਤਲਬ ਜੇ ਗੱਲ ਕਰ ਲਈਏ, ਜਦੋਂ ਤੋਂ ਸਵੇਰ ਤੋਂ ਸੇਵਾ ਸ਼ੁਰੂ ਕੀਤੀ ਹੈ, ਪਹਿਲਾ ਦਿਨ ਆ, ਕਿੰਨੇ ਕੁ ਨੌਜਵਾਨ ਨੇ ਜਿਹੜੇ ਪ੍ਰਣ ਕਰ ਗਏ ਆ?
ਪ੍ਰਣ ਕਰਨ ਵਾਲੇ ਤਾਂ ਹਜੇ ਥੋੜ੍ਹੇ ਹੀ ਨੇ ਜੀ, ਪਰ ਦਸਤਾਰਾਂ ਬਣਾਉਣ ਵਾਲੇ 500-400 ਤੋਂ ਉੱਤੇ ਟੱਪ ਚੁੱਕੇ ਨੇ।
ਦਸਤਾਰਾਂ ਸਜਾ
ਸਜਾ ਚੁੱਕੇ ਹਾਂ ਜੀ, 500 ਤੋਂ ਉੱਤੇ ਦਸਤਾਰਾਂ ਅਸੀਂ ਸਜਾ ਚੁੱਕੇ ਹਾਂ ਕੁਝ ਘੰਟਿਆਂ 'ਚ।
ਕੁਝ ਘੰਟਿਆਂ ਦੇ ਵਿੱਚ ਹੀ।
ਹਾਂਜੀ, ਅਜੇ 2 ਘੰਟੇ ਹੀ ਹੋਏ ਨੇ ਤਕਰੀਬਨ ਸ਼ੁਰੂ ਹੋਏ ਨੂੰ। ਜਾਣੀ ਦੀ ਬਹੁਤ ਕਿਰਪਾ ਮਹਾਰਾਜ ਦੀ, ਬਹੁਤ ਵਧੀਆ ਰਿਸਪੌਂਸ ਆ ਜੀ।
ਇਹ ਇੱਕ ਚੰਗਾ ਸ਼ਲਾਘਾਯੋਗ ਉਪਰਾਲਾ ਅਸੀਂ ਕਵਾਂਗੇ ਕੀਤਾ ਜਾ ਰਿਹਾ ਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਤੁਸੀਂ ਦੇਖ ਸਕਦੇ ਹੋ ਕਿ ਸੋਹਣੀ ਦਸਤਾਰ ਸਜਾਉਣ ਦਾ ਹਰ ਇੱਕ ਨੂੰ ਸ਼ੌਂਕ ਹੁੰਦਾ ਹੈ ਤੇ ਦਸਤਾਰਾਂ ਜਿਹੜੀਆਂ ਨੇ ਉਹ ਸਜਾਈਆਂ ਜਾ ਰਹੀਆਂ ਨੇ। ਇੱਕ ਵੀਰ ਹੋਰ ਜਿਹੜਾ ਕਿ ਦਸਤਾਰ ਸਜਾ ਰਹੇ ਨੇ, ਗੱਲਬਾਤ ਕਰ ਲੈਂਦੇ ਆ ਕਿ ਸੋਹਣੀ ਦਸਤਾਰ ਸਜਾਉਣ ਦਾ ਸ਼ੌਂਕ ਸਭ ਨੂੰ ਆ। ਬਾਈ ਜੀ, ਕੀ ਨਾਮ ਹੈ, ਕਿੱਥੋਂ ਆਏ ਹੋ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਠੀਕ ਹੈ।
ਮੈਂ ਸਰਹੰਦ ਤੋਂ ਆਇਆ ਜੀ।
ਸਰਹੰਦ ਤੋਂ ਹੀ ਆਏ ਹੋ।
ਹਾਂਜੀ।
ਦਸਤਾਰ ਪਹਿਲਾਂ ਆਪ ਸਜਾਉਣੇ ਹੋ ਵੈਸੇ?
ਹਾਂਜੀ, ਪਹਿਲਾਂ ਆਪ ਸਜਾਉਣਾ ਜੀ।
ਤੇ ਅੱਜ ਥੋੜਾ ਜਿਹਾ ਇਹ ਹੋ ਗਿਆ ਵੀ ਸੋਹਣੀ ਦਸਤਾਰ ਸਜਾਈ ਜਾਵੇ,
ਹੋਰ ਵਧੀਆ ਤਰੀਕੇ ਨਾਲ ਸਜਾਈ ਜਾਵੇ। ਹਾਂਜੀ।
ਅੱਛਾ, ਕਿਉਂ ਲਾਜ਼ਮੀ ਹੈ? ਮੈਂ ਗੱਲ ਕਰਾਂ ਤੇ ਕੁਝ ਵੀਰ ਆਉਂਦੇ ਨੇ, ਉਹ ਪ੍ਰਣ ਕਰਕੇ ਜਾਂਦੇ ਨੇ। ਮੈਂ ਇੱਕ ਵੀਰ ਨਾਲ ਗੱਲ ਕਰ ਰਿਹਾ ਸੀ, ਕਹਿੰਦਾ ਮੈਂ ਵੀ ਪਹਿਲਾਂ ਕੇਸ ਕੱਟਦਾ ਸੀ, ਹੁਣ ਦਸਤਾਰ ਆਪ ਵੀ ਸਜਾਉਣੇ ਆ ਤੇ ਕਿਸੇ ਲਈ ਮਤਲਬ ਕਿਸੇ ਨੂੰ ਸਿਖਾਉਣੇ ਵੀ ਆ, ਕਿਸੇ ਹੋਰ ਸੱਜਣ ਨੂੰ। ਇਹ ਜ਼ਰੂਰੀ ਕਿਉਂ ਬਣ ਜਾਂਦਾ ਸਿਰ ਤੇ ਦਸਤਾਰਾਂ ਸਜਾਉਣੀਆਂ?
ਇਹ ਸਾਡੇ ਗੁਰੂਆਂ ਦੀ ਹੈ ਜੀ ਦਸਤਾਰ, ਇਸ ਲਈ ਅਸੀਂ ਆਪ ਵੀ ਸਜਾਉਂਦੇ ਹਾਂ, ਆਪਣੇ ਬੱਚਿਆਂ ਨੂੰ ਵੀ ਆਹੀ ਦਿੰਦੇ ਹਾਂ ਸਿੱਖਿਆ ਵੀ ਪੱਗ ਸਜਾਓ। ਹਾਂਜੀ।
ਬਾਈ ਜੀ, ਕੀ ਨਾਮ,
ਮੇਰਾ ਨਾਮ ਜੀ ਮਨਜੋਤ ਸਿੰਘ ਹੈ ਜੀ।
ਕਿੱਥੋਂ ਆਉਣੇ ਤੁਸੀਂ?
ਮੇਰਾ ਸ਼ਹਿਰ ਖਮਾਣੋ ਦੇ ਲਾਗੇ ਪਿੰਡ ਹੈ ਜੀ ਮਨੈਲਾ।
ਕਿੰਨਾ ਸਮਾਂ ਤੁਹਾਨੂੰ ਹੋ ਗਿਆ ਸਿਖਲਾਈ ਦਿੰਦਿਆਂ ਨੂੰ ਦਸਤਾਰ ਦੀ?
ਮੈਨੂੰ ਜੀ 8 ਤੋਂ 10 ਸਾਲ ਹੋ ਚੁੱਕੇ ਨੇ ਜੀ। ਹਾਂਜੀ ਹਾਂਜੀ।
ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਕੋਈ ਕਹਿੰਦਾ ਵੀਰ ਮੈਂ ਇਹੋ ਜਿਹੀ ਦਸਤਾਰ, ਤੁਹਾਡੇ ਵਰਗੀ ਦਸਤਾਰ ਸਜਾਉਣੀ, ਜਦੋਂ ਕੋਈ ਇਹ ਕਹਿੰਦਾ, ਇਹ ਆਪਦੇ ਆਪ ਚ ਵੈਸੇ ਮਾਣ ਵਾਲੀ ਗੱਲ ਹੁੰਦੀ ਹੈ, ਕੋਈ ਦਸਤਾਰ ਤੋਂ ਪ੍ਰਭਾਵਿਤ ਹੁੰਦਾ, ਪਰ ਵੀਰ ਨੂੰ ਕਿੱਦਾਂ ਕੁ ਮਹਿਸੂਸ ਹੁੰਦਾ?
ਖੁਸ਼ੀ ਮਹਿਸੂਸ ਹੁੰਦੀ ਹੈ ਜੀ। ਚਲੋ ਇਹ ਇਸ ਹਿਸਾਬ ਨਾਲ ਸਾਡੀ ਨਾਲੇ ਸੇਵਾ ਲੱਗ ਜਾਂਦੀ ਹੈ ਜੀ, ਨਾਲੇ ਸਾਡਾ ਸ਼ੌਂਕ ਪੂਰਾ ਹੋ ਜਾਂਦਾ ਜੀ। ਇੱਕ ਦਸਤਾਰ ਦਾ ਸ਼ੌਂਕ ਵੀ ਆ, ਨਾਲੇ ਆਪਣੀ ਸੇਵਾ ਹੋ ਜਾਂਦੀ ਹੈ, ਨਾਲੇ ਸ਼ੌਂਕ ਪੂਰਾ ਕਰ ਲਈਦਾ ਜੀ। ਓਕੇ।
ਸੇਵਾ ਵੀ ਹੈ, ਸ਼ੌਂਕ ਵੀ ਹੈ ਤੇ ਦਸਤਾਰਾਂ ਦਾ ਲੰਗਰ ਲਾਇਆ ਗਿਆ ਇੱਥੇ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ। ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਉਮਰ ਦਾ ਜਿਹੜਾ ਵਿਅਕਤੀ ਹੈ ਉਹ ਦਸਤਾਰਾਂ ਸਜਾਉਣ ਇੱਥੇ ਆ ਰਿਹਾ ਹੈ। ਨਿੱਕੇ ਨਿੱਕੇ ਬੱਚੇ ਨੇ ਉਹ ਦਸਤਾਰਾਂ ਸਜਾ ਰਹੇ ਨੇ, ਬਜ਼ੁਰਗ ਹੋਣ ਉਹ ਵੀ ਜਿਹੜੀ ਸੋਹਣੀ ਦਸਤਾਰ ਸਜਾਉਣ ਦੇ ਲਈ ਅੱਗੇ ਆ ਰਹੇ ਨੇ ਕਿ ਉਹਨਾਂ ਦੇ ਵੀ ਜਿਹੜੀ ਸੋਹਣੀ ਦਸਤਾਰ ਸਜਾ ਕੇ ਦਿੱਤੀ ਜਾਵੇ। ਤੇ 100 ਤੋਂ ਵੱਧ ਕੋਚ ਇੱਥੇ ਆਉਂਦੇ ਨੇ। ਇੱਕ ਜਾਣਕਾਰੀ, ਨਿੱਕੇ ਨਿੱਕੇ ਬੱਚੇ ਤੁਸੀਂ ਦੇਖ ਸਕਦੇ ਹੋ ਕਿ ਉਹ ਵੀ ਇੱਥੇ ਹੁਣ ਦਸਤਾਰ ਸਜਾਉਣ ਦੇ ਲਈ ਆਏ ਨੇ ਕਿ ਉਹਨਾਂ ਦੇ ਸਿਰਾਂ ਤੇ ਦਸਤਾਰ ਸਜਾਈ ਜਾਵੇ। ਤਾਂ ਇਹ ਜਿਹੜੇ ਨੌਜਵਾਨ ਨੇ ਉਪਰਾਲਾ ਕਰਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਸ ਧਰਤੀ ਤੇ ਆਇਆ ਨੌਜਵਾਨ ਜ਼ਰੂਰ ਕੋਈ ਨਾ ਕੋਈ ਸਿੱਖਿਆ ਲੈ ਕੇ ਜਾਵੇ, ਦਸਤਾਰ ਦੀ ਖਾਸ ਤੌਰ ਤੇ ਸਿੱਖਿਆ ਜਾਂ ਪ੍ਰਣ ਕਰਦਾ ਹੋਵੇ ਨਜ਼ਰ ਆਵੇ, ਜਿਹੜਾ ਕਿ ਅੱਗੇ ਜਾ ਕੇ ਉਹ ਦਸਤਾਰ ਧਾਰੀ ਹੋਵੇਗਾ, ਸਿਰ ਤੇ ਕੇਸ ਰੱਖੇਗਾ, ਕੇਸ ਧਾਰੀ ਹੋਵੇਗਾ, ਤਾਂ ਉਹ ਜਿਹੜਾ ਕਿ ਦਸਤਾਰ ਸਜਾਵੇਗਾ। ਇਹ ਉਪਰਾਲਾ ਪਿਛਲੇ ਕਈ ਸਾਲਾਂ ਤੋਂ ਚੱਲ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਉਪਰਾਲੇ ਅੱਗੇ ਵੀ ਇਸੇ ਪ੍ਰਕਾਰ ਚੱਲਦੇ ਰਹਿਣਗੇ। ਮੈਂ ਸਰਖਾਬ ਆਪਣੇ ਸਹਿਯੋਗੀ ਸ਼ਮਸ਼ੇਰ ਸਿੰਘ ਦੇ ਨਾਲ Rozana Spokesman, SriFatehgarhsahib.